ਨ ਕਰਨਾ।
ਉਹ ਗਿਆਨ ਧਾਰਨ ਕਰੋ, ਉਹ ਗਿਆਨ ਦਾ ਪੱਲਾ ਪਕੜੋ ਜਿਹੜਾ ਦੁਬਾਰਾ ਗਿਆਨ ਮਤਲਬ ਬਦਲਣਾ ਨਾ ਪਵੇ।
ਸੋ ਪਦ ਰਵੋ ਜੇ ਬਹੁਰ ਨ ਰਵਣਾ।
ਉਹ ਪਦ ਰਵੋ, ਉਹ ਪਦ ਪ੍ਰਾਪਤ ਕਰੋ, ਉਹ ਅਵਸਥਾ ਵਿੱਚ, ਉਹ ਅਵਸਥਾ ਪਦ ਅਵਸਥਾ ਹੁੰਦੀ, ਉਹ ਅਵਸਥਾ ਵਿੱਚ ਚਲੇ ਜਾਓ ਜਿੱਥੇ ਅਵਸਥਾ ਟਿਕੀ ਹੋ ਰਹਿ ਜਾਏ, ਦੁਬਾਰਾ ਉਹ ਅਵਸਥਾ ਬਦਲਣੀ ਨਾ ਪਵੇ।
ਸੋ ਧਿਆਨ ਧਰੋ ਜੇ ਬਹੁਰ ਨ ਧਰਨਾ।
ਧਿਆਨ ਵੀ ਉਹਦਾ ਧਰੋ, ਉਹਦਾ ਧਿਆਨ, ਉਹਦਾ ਹੀ ਧਿਆਨ ਬਸ ਅਖੀਰ ਤੱਕ ਲੋੜ ਪਵੇ, ਦੂਆ ਨਹੀਂ। ਤੁਸੀਂ ਮੂਰਤੀ ਦਾ ਧਿਆਨ ਧਰਦੇ ਹੋ, ਮੂਰਤੀ ਦੇ ਦਰਸ਼ਨ ਹੋਵੇ ਉਹਦਾ ਧਿਆਨ ਧਰਿਓ ਜਿਹਦਾ ਹੋਇਆ, ਪਹਿਲਾਂ ਹੀ ਉਹਦਾ ਧਰੋ,
ਤੇ ਉਹ ਨਹੀਂ ਤਾਂ
ਬਾਹਰ ਨਾ ਧਰਨਾ, ਪਹਿਲਾਂ ਹੀ ਉਹਦਾ ਧਿਆਨ ਧਰੋ ਜਿਹਦਾ ਦੁਬਾਰਾ ਬਦਲਣਾ ਨਾ ਪਵੇ। ਜੇ ਜਿਹੜਾ ਬਦਲਣ ਵਾਲੀ ਗੱਲ ਕਰਦਾ ਹੈ ਉਹ ਠੱਗ ਹੈ, ਉਹਨੂੰ ਬਦਲਣਾ ਪਿਆ ਨਾ ਹੱਡ ਬੀਤੀ ਦੱਸਦਾ ਆਪਣੀ। ਸਗਲ ਜਨਮ ਦਾ ਸ਼ਿਵਪੁਰੀ ਗਵਾਤਾ, ਉਹ ਕਹਿੰਦਾ ਤੁਹਾਡਾ ਨਾ ਕੋਈ ਗਵਾ ਦੇਵੇ, ਮੇਰਾ ਤਾਂ ਗਵਾਤਾ। ਇਹ ਠੱਗਾਂ ਦੀ ਦੁਨੀਆ 'ਚ ਰਹਿੰਦਾ, ਠੱਗਾਂ ਦਾ ਬਾਜ਼ਾਰ ਹੈ ਸਾਰਾ, ਸਾਰੀਆਂ ਵੱਧ ਠੱਗ ਨੇ। ਹਾਂਜੀ,
ਐਸੇ ਮਰੋ ਜੇ ਬਹੁਰ ਨ ਮਰਨਾ।
ਆਏ ਤਰੀਕੇ ਨਾਲ ਮਰ ਜਾਓ, ਦੁਬਾਰਾ ਮਰਨਾ ਹੀ ਨਾ ਪਵੇ। ਦੇਖੋ, ਮਰ ਵੀ ਨਾ ਜਾਣਿਆ
ਕੋਈ
ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਐਸੀ ਮਰਨੀ ਜੇ ਮਰੇ ਬਾਹਰ ਨਾ ਮਰਨਾ।
ਕੋਈ ਹੋਏ।
ਫੇਰ ਤਾਂ ਗੱਲ ਕਬੀਰ ਨਹੀਂ ਕਹਤੀ, ਇਹ ਤਾਂ ਗੱਲ ਕਬੀਰ ਨਹੀਂ ਕਹਤੀ, ਇਸੇ ਗੱਲ ਦੀ ਵਿਆਖਿਆ ਕੀਤੀ ਹੈ। ਕਿਹੜੀ ਗੱਲ ਹੈ ਜਿਹਦੀ ਵਿਆਖਿਆ ਕਬੀਰ ਨੇ ਨਹੀਂ ਕੀਤੀ ਪਹਿਲਾਂ? ਜਿਹੜੀ ਕਬੀਰ ਨੇ ਨਹੀਂ ਕਹੀ ਵਿਆਖਿਆ ਬਾਅਦ ਚ ਹੋਈ ਹੈ, ਵਿਆਖਿਆ ਉਹਨਾਂ ਨੇ ਕੀਤੀ ਹੈ, ਜਿਹੜੀ ਨਹੀਂ ਕਹੀ ਗੱਲ ਉਹ ਦੱਸ ਦਿਓ।
ਉਲਟੀ ਗੰਗਾ ਜਮਨ ਮਿਲਾਵੋ।
ਆਹ ਦੇਖੋ, ਉਲਟੀ ਗੰਗਾ, ਗੰਗਾ ਉਲਟੀ ਹੈ, ਸਾਡੇ ਵਿਚਾਰਧਾਰਾ ਸੰਗਤ ਨਾਲ ਉਲਟੀ ਹੈ। ਇਹਨਾਂ ਦੀ ਥੱਲੇ ਨੂੰ ਜਾਂਦੀ ਹੈ ਗੰਗਾ, ਸਾਡੀ ਉੱਤੇ ਨੂੰ ਜਾਂਦੀ ਹੈ ਗੰਗਾ ਪਹਾੜਾਂ 'ਚ ਨੂੰ। ਸ਼ਿਵ ਜੀ ਥੱਲੇ ਰਹਿ ਜਾਂਦਾ, ਕੈਲਾਸ਼ ਤੇ ਜਾ ਜਾ ਚੜ੍ਹਦੀ ਹੈ ਗੰਗਾ, ਉਲਟੀ ਕੈਲਾਸ਼ ਤੋਂ ਉੱਤੇ ਨੂੰ ਆਕਾਸ਼ ਨੂੰ ਚਲੀ ਜਾਂਦੀ ਹੈ ਗੰਗਾ। ਜਦ ਵੀ ਪਹਿਲਾਂ ਕੈਲਾਸ਼ ਤੇ ਪਰਬਤ ਤੇ ਚੜੂ, ਫਿਰ ਆਕਾਸ਼ ਨੂੰ ਚੜੂ, ਫਿਰ ਸ਼ਿਵ ਜੀ ਤਾਂ ਕੈਲਾਸ਼ ਤੇ ਰਹਿ ਜਾਂਦਾ, ਆਕਾਸ਼ ਗੰਗਾ ਉੱਤੇ ਚਲੀ ਗਈ। ਫਿਰ ਕੀ ਜਾਂ ਉੱਤੇ ਜਾ ਕੇ ਦੇਖਦੀ ਹੈ ਗੰਗਾ ਦੇ ਵਿੱਚ ਨਾਲ ਉੱਤੇ ਚੜ ਜਾਂਦਾ, ਫਿਰ ਦੇਖਦਾ ਇੱਕ ਸ਼ਿਵ ਭਏ, ਇੱਕ ਗਏ, ਇੱਕ ਫੇਰ ਭਏ। ਉਹਦਾ ਕਈ ਸ਼ਿਵ ਜੀ ਤੁਰੇ ਫਿਰਦੇ ਨੇ। ਰਾਮ ਔਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ, ਕੋਈ ਕੈਲਾਸ਼ ਤੋਂ ਉੱਤੇ ਜਾ ਚੜਿਆ ਨਾ।
ਉਲਟੀ ਗੰਗਾ ਜਮਨ ਮਿਲਾਵੋ।
ਜਮਨ ਮਿਲਾਵੋ, ਜਿਹੜੀ ਮੇਰੀ ਮਰਜ਼ੀ ਹੈ ਨਾ, ਮੇਰੀ ਆਪਣੀ ਮਰਜ਼ੀ ਹੈ, ਜਿਹੜੀ ਮਨ ਦੀ ਮੱਤ ਹੈ, ਇਹਨੂੰ Gurmat, ਜਿਹੜੀ ਗੁਰ ਕਾ ਭਾਣਾ ਇਹਦੇ ਚ ਆਪਣਾ ਭਾਣਾ ਮਿਲਾ ਦੋ। ਆਪਣੇ ਭਾਣੇ ਦੇ ਮੂਹਰੇ ਬੰਨ ਲਾ ਕੇ ਗੁਰ ਕੇ ਭਾਣੇ 'ਚ ਜਮਨ ਵਿਚਾਰਧਾਰਾ, ਆਪਣੀ ਵਿਚਾਰਧਾਰਾ ਮਨ ਮਤ ਨੂੰ Gurmat ਦੇ ਸਪੁਰਦ ਕਰ ਦੋ।
ਬਿਨ ਜਲ ਸੰਗਮ ਮਨ ਮਹਿ ਨਾਵੋ।
ਅੱਜ ਕੋਈ ਜਲ ਦਾ ਸੰਗਮ ਨਹੀਂ ਆਇਆ ਉੱਥੇ, ਉਹ ਜਲ ਦੇ ਸੰਗਮ ਤੇ ਨਹਾਉਣ ਜਾਂਦੇ ਨੇ ਇਲਾਹਾਬਾਦ। ਮਨ ਮਹਿ ਨਾਵੋ, ਜਲ ਦਾ ਸੰਗਮ ਕੋਈ ਨਹੀਂ ਹੈ, ਵਿਚਾਰਧਾਰਾ ਦਾ ਸੰਗਮ ਹੈ ਉੱਥੇ,
ਗੰਗਾ ਜਮਨ ਮਿਲਾਵੋ ਵਿਚਾਰਧਾਰਾ ਦਾ।
ਵਿਚਾਰਧਾਰਾ ਦਾ ਸੰਗਮ ਹੈ। ਵੀ ਆਹ ਗੱਲ ਜਿਹੜੀ ਉਲਟ ਸੀ ਆਹ ਠੀਕ ਹੈ, ਆਹ ਉਲਟ ਸੀ ਆਹ ਠੀਕ ਹੈ, ਆਹ ਉਲਟ ਸੀ, ਉਲਟਾ ਠੀਕ ਜਿਹੜੀ ਹੁਣ ਕਰਨੀ ਹੈ, ਉਲਟ ਜੋ ਕਿਹਾ ਹੋਇਆ ਉਹ ਠੀਕ ਤਾਂ ਸਿਮਰਤ ਸਾਧ ਸੋਧੇ ਜਾਣੇ ਨੇ।
ਲੋਚਾ ਸੰਸਰ ਇਹੋ ਵਿਵਹਾਰਾ।
ਲੋਕਾਂ
ਲੋਚਾ ਸੰਸਰ ਇਹੋ ਵਿਵਹਾਰਾ।
ਲੋਚਾ ਸੰਸਾਰ ਸਾਰਿਆਂ ਦੇ ਅੰਦਰ ਲੋਚਾ ਕੀ ਹੈ? ਇੱਕੋ ਜਿਹੀ ਲੋਚਾ ਸਾਰਿਆਂ ਦੇ ਅੰਦਰ। ਮਨ ਦੀ ਭੁੱਖਾ, ਇਸੇ ਕਰਕੇ ਵਿਹਾਰ ਵੀ ਇੱਕੋ ਜਿਹਾ। ਜਿਹਦੇ ਅੰਦਰ ਨਾਮ ਦੀ ਲੋਚਾ ਉਹਨਾਂ ਦਾ ਨਾਮ ਦਾ ਵਿਹਾਰ ਹੋਊ, ਜਿਨ੍ਹਾਂ ਦੇ ਅੰਦਰ ਮਾਇਆ ਦੀ ਲੋਚਾ ਉਹਨਾਂ ਦੇ ਅੰਦਰ ਮਾਇਆ ਦਾ ਵਿਹਾਰ ਹੋਊ। ਜੈ ਜੀ ਕਿਸੇ ਦੀ ਲੋਚਾ ਉਹ ਜਿਹਾ ਉਹਦਾ ਵਿਹਾਰ ਹੋਊ।
ਤਤ ਵਿਚਾਰ ਕੈ ਅਵਰ ਵਿਚਾਰਾ।
ਇਸ ਕਰਕੇ ਕਬੀਰ ਕਹਿੰਦਾ ਤੱਤ ਦੀ ਵਿਚਾਰ ਕਰੋ, ਹੋਰ ਵਿਚਾਰਾਂ ਛੱਡੋ। ਸੰਸਾਰ ਦੇ ਵਿੱਚ ਜੋ ਵਿਚਾਰਾਂ ਕਰਦੇ ਹੋ ਛੱਡ ਕੇ ਤੱਤ ਦੀ ਵਿਚਾਰ ਕਰੋ।
ਆਪੋ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ।
ਹਰ ਦੇ ਪਾਸ ਰਹੋ, ਰਹਿਤ ਐਸੀ ਰੱਖੋ ਜਿਵੇਂ ਪਾਣੀ ਅੱਗ, ਪੰਜਾਂ ਤੱਤਾਂ ਵਾਲੀ ਰਹਿਤ ਰੱਖੋ। ਦੇਖੋ ਪੰਜ ਤੱਤ ਕੀ ਹੈ? ਠੰਡ ਦਾ ਪਾਣੀ ਠੰਡਾ ਹੈ, ਮਨ ਪਾਣੀ ਨੀਵੇਂ ਤੋਂ ਜਾਂਦਾ, ਮਨ ਨੀਵਾਂ ਹੋਵੇ, ਮਨ ਨੂੰ ਨੀਵਾਂ ਹੀ ਨੀਵਾਂ ਕਰਨਾ। ਮਨ ਨੀਵਾਂ ਮਤ ਉੱਚੀ, ਮਤ ਉੱਚੀ ਤਾਂ ਹੋ ਜੇ ਮਨ ਨੀਵਾਂ ਹੋ। ਤੇ ਹੰਕਾਰ ਮਨ ਨੂੰ ਉੱਚਾ ਕਰਦਾ। ਇਹ ਤਾਂ ਅਸੀਂ ਪਾਣੀ ਤੋਂ ਸਿੱਖਿਆ ਕੀ ਲੈਣੀ ਹੈ? ਮਨ ਭਾਈ ਪਾਣੀ ਟਿਕਦਾ ਕਿੱਥੇ ਜਾ ਕੇ ਹੈ? ਸਮੁੰਦਰ 'ਚ। ਨੀਵਾਂ ਹੋਊਗਾ ਆਪਣੇ ਮੂਲ ਚਲੇ ਜਾਂਦਾ, ਇਹਦਾ ਮੂਲ ਪਾਣੀ ਦਾ ਨੀਵੇਂ ਥਾਂ ਹੈ। ਨੀਵਾਂ ਹੋਈ ਜਾਵੇ ਆਪਣੇ ਮੂਲ 'ਚ ਸਮਾ ਜਾਂਦਾ। ਇਹ ਨੀਵਾਂ ਹੋ ਗਈ ਆਪਣੇ ਮੂਲ 'ਚ ਸਮਾਊਗਾ। ਹਾਂ,
ਆਪ ਤੇਜ ਬਾਏ ਪ੍ਰਿਥਮੀ ਆਕਾਸ਼ਾ,
ਆਏ ਹਵਾ ਪ੍ਰਿਥਵੀ ਆਕਾਸ਼ਾ,
ਐਸੀ ਰਹਿਤ ਰਹੋ ਹਰ ਪਾਸਾ।
ਇਹ ਰਹਿਤ ਹੈ। ਇਹਦੇ ਚੋਂ ਅਸੀਂ ਰਹਿਤ ਪਛਾਣਨੀ ਹੈ, ਆਪਣੀ ਰਹਿਤ ਪਛਾਣਨੀ ਹੈ। ਮਨ ਦੀ ਰਹਿਤ ਜਿਹੜੀ ਹੈ, ਮਨ ਨੇ ਹਵਾ ਵਰਗਾ ਸੁਭਾਅ ਹੈ ਇਹਦਾ। ਹਵਾ ਓਨਾ ਚਿਰ ਨਹੀਂ ਟਿਕ ਸਕਦੀ ਜਿੰਨਾ ਚਿਰ ਆਪਣੇ ਮੂਲ ਤੋਂ। ਇਹ ਸੰਸਾਰ ਦੇ ਭਾਣੇ ਨਾਲ ਉਲਟ ਹੈ। ਤੇ ਆਪਣਾ ਭਾਣਾ ਸਾਡਾ ਸੰਸਾਰ ਦਾ ਭਾਣਾ ਕੱਲੇ ਕੱਲੇ ਦਾ ਸਾਰਿਆਂ ਦਾ, ਇਹ ਗੁਰ ਕਾ ਭਾਣਾ।
ਇਹ ਉਲਟਾ ਆਪਣੇ ਭਾਣੇ ਦੀਆਂ ਮਨਮੱਤਾਂ ਨੇ ਸਾਰੀਆਂ, ਜਿਹੜੀਆਂ ਮਨਮੱਤਾਂ ਨੇ ਨਾ, ਇਹ ਆਪਣੇ ਭਾਣੇ ਦੀਆਂ ਨੇ, ਆਪਣੇ ਆਪਣੇ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹਿ ਤੇਤੀ। ਇਹ ਸਾਰੀਆਂ ਉਲਟੀਆਂ ਨੇ, ਮਾਇਆ ਨਾਲ ਜੋੜਦੀਆਂ ਨੇ। ਠੀਕ ਹੈ, ਕਹਿੰਦੀਆਂ ਨੇ ਵੀ ਸਾਰੇ ਜਿਹੜੇ ਵਿਕਾਰ ਨੇ ਭੈੜੇ ਨੇ, ਪਰ ਛਡਾਉਂਦੀਆਂ ਵੀ ਹਨ ਨਹੀਂ, ਕਿਸੇ ਨਾ ਕਿਸੇ ਤਰੀਕੇ ਨਾਲ ਵਿਕਾਰਾਂ ਦੀ ਪੂਰਤੀ ਕਰਦੀਆਂ ਨੇ। ਜਿਹਨੂੰ ਬੁਰਾ ਕਹਿੰਦੀਆਂ ਨੇ ਉਹਦੇ ਨਾਲ ਦੂਰ ਜਾਣ ਦੀ ਗੱਲ ਨਹੀਂ ਕਰਦੀ, ਲੋਭ ਦੀ ਪੂਰਤੀ ਕਰਦੀਆਂ ਨੇ। ਜਦ ਦੇਵੀ ਦੇਵਤੇ ਨੂੰ ਧਨ ਪਦਾਰਥ ਦਿੰਦੇ ਨੇ ਆਦਮੀ ਨੂੰ, ਧਨ ਪਦਾਰਥ ਤੋਂ ਰੋਕਦੀਆਂ ਨਹੀਂ, ਮਨ ਦੀਆਂ ਇੱਛਾਵਾਂ ਪੂਰੀਆਂ ਕਰਦੀਆਂ ਨੇ ਜੇ ਮੱਤਾਂ, ਉਹ ਤਾਂ ਫਿਰ ਆਦਮੀ 'ਚ ਸੁਧਾਰ ਤਾਂ ਲਿਆਉਂਦੀਆਂ ਨਹੀਂ, ਸੁਧਾਰ ਨਹੀਂ ਲਿਆ ਰਹੀਆਂ ਉਹ ਤੇ ਤੇਰੀਆਂ ਇੱਛਾ ਪੂਰੀਆਂ ਕਰਨੀਆਂ ਨੇ। ਫਿਰ ਇੱਛਾਵਾਂ ਤਾਂ ਸਾਰੀਆਂ ਇੱਕ ਪਾਸੇ ਕਹਿੰਦੇ ਨੇ ਇੱਛਾਵਾਂ ਛੱਡਣੀਆਂ ਨੇ, ਸਮਾਜ ਦੀ ਲਾਭ ਵਿੱਚ ਇੱਛਾਵਾਂ ਰੋਕਣੀਆਂ ਨੇ, ਦੂਏ ਕਹਿੰਦੇ ਨੇ ਪਾਸੇ ਪੂਰੀਆਂ ਕਰਨੀਆਂ ਨੇ। ਸ਼ੁਰੂ ਧਰਮ ਕਿਸੇ ਹੋਰ ਗੱਲ ਖਾਤਰ ਹੋਏ ਨੇ, ਕਰ ਰਹੇ ਨੇ ਕੁਛ ਹੋਰ। ਜਿੰਨੀਆਂ ਮਨਮੱਤਾਂ ਨੇ ਜਮ ਦਾ ਮਾਰਗ ਹੈ, ਕ੍ਰਿਸ਼ਨ ਜਮਨਾ 'ਚ ਰਹਿੰਦਾ, ਜਮਨਾ ਨੀਵੇਂ ਤੋਂ ਨੂੰ ਜਾਂਦੀ ਹੈ, ਇਹ ਵਾਲੀ ਗੰਗਾ ਵੀ ਨੀਵੇਂ ਤੋਂ ਨੂੰ ਜਾਂਦੀ ਹੈ, ਦੋਵੇਂ ਨੀਵੇਂ ਤੋਂ ਨੂੰ ਜਾਂਦੀਆਂ ਨੇ, ਦੋ ਇੱਕੋ ਦਿਸ਼ਾ ਵਿੱਚ ਨੂੰ ਚੱਲਦੀਆਂ ਨੇ। ਗੰਗਾ ਜਮਨਾ ਇੱਕੋ ਦਿਸ਼ਾ ਵਿੱਚ ਜਾਂਦੀਆਂ ਨੇ ਇਹਨਾਂ ਦੀ ਦੋਵੇਂ। ਇਹਨਾਂ ਦਾ ਧਰਮ ਵੀ ਉਹੀ ਗੱਲ ਕਹਿ ਰਿਹਾ ਜੋ ਮਨ ਜੋ ਮਨ ਦੀ ਇੱਛਾ ਉਹਦੇ ਅਨੁਸਾਰ ਧਰਮ ਨੇ ਇਹਨਾਂ ਦੇ, ਤਾਂ ਲੋਕ ਮੰਨਦੇ ਨੇ। Gurmat ਮਨ ਦੀ ਇੱਛਾ ਦੇ ਵਿਰੁੱਧ ਹੈ, ਇਸ ਕਰਕੇ ਗੰਗਾ ਉਲਟੀ ਹੈ। ਜਮਨਾ ਜਿਹੜੀ ਸਾਡੀ ਵਿਚਾਰਧਾਰਾ ਆਪਣੀ ਮਨਮਤ ਹੈ, ਮਨਮਤ ਜਮਨਾ ਲੱਗੀ ਹੈ, ਜਮ ਦਾ ਮਾਰਗ ਹੈ, ਜਮ ਨਾਲ ਜੋੜ ਕੇ ਰੱਖਣ ਵਾਲੀ ਹੈ। ਜਮ ਕੀ ਹੁੰਦਾ? ਜਮ ਹੁੰਦਾ ਜੰਮਣ ਮਰਨ ਇਹ ਭਰਮ। ਇਹ ਜਮ ਦੇ ਜਾਲ ਚੋਂ ਬਾਹਰ ਨਹੀਂ ਨਿਕਲਣ ਦੇਣ ਵਾਲੀਆਂ ਮੱਤਾਂ। ਉਹ ਮੁਕਤੀ ਦੀ ਐਵੇਂ ਗੱਲੇ ਕਰਦੇ ਨੇ, ਮੁਕਤੀ ਕਿਸੇ ਨੂੰ ਨਾ ਮਿਲੀ ਹੈ ਨਾ ਮਿਲਣੀ ਹੈ, ਨਾ ਮੁਕਤੀ ਦਾ ਕੋਈ ਟਾਰਗੇਟ ਹੈ, ਨਾ ਕੋਈ ਸਮਝਾ ਰਿਹਾ ਮੁਕਤੀ ਐ ਮਿਲੂਗੀ। ਉਹ ਝੂਠ ਮੂਠ ਦੀਆਂ ਕਹਾਣੀਆਂ ਉਹੀ ਬਣਾਈ ਹੋਈਆਂ ਨੇ, ਫਰਾਡ। ਗੰਗਾ ਉਲਟੀ ਚੱਲਦੀ ਹੈ ਮਨ ਦੀ ਵਿਚਾਰਧਾਰਾ ਨੂੰ, Gurmat ਦੀ ਵਿਚਾਰਧਾਰਾ ਬਿਲਕੁਲ ਉਲਟੀ ਹੈ। ਮਨ ਲੋਭੀ ਆ, ਲੋਭ ਛੱਡਣਾ ਨਹੀਂ ਚਾਹੁੰਦਾ, Gurbani ਲੋਭ ਛਡਾਉਂਦੀ ਹੈ।
ਇਹ ਸੰਸਾਰ ਛੱਡਣਾ ਨਹੀਂ ਚਾਹੁੰਦਾ। ਉਹ ਪਹਿਲਾਂ ਹੀ ਕਹਿੰਦੀ ਹੈ, ਪਹਿਲਾਂ ਮਰਨ ਕਬੂਲ। ਪਹਿਲਾ ਲਫ਼ਜ਼ ਉਹਦਾ ਇਹ ਹੈ ਵੀ ਜੇ ਸਾਡੇ ਕੋਲ ਆਉਣਾ ਤਾਂ ਸਿਰ ਧਰ ਤਣੀ ਗਲੀ ਮੋਰੀ ਆਓ, ਜਾ ਕੋ ਪ੍ਰੇਮ ਖੇਲਣ ਕਾ ਚਾਓ। ਉਹ ਤਾਂ ਪਹਿਲਾਂ ਹੀ ਸੰਸਾਰ ਛੱਡਣ ਦੀ ਗੱਲ ਕਰਦੀ ਹੈ। ਸ਼ਰਤ ਉਹਦੀ ਪਹਿਲਾਂ ਇਹ ਹੈ, ਦੂਜੀਆਂ ਮਤਾਂ ਦੀ ਸ਼ਰਤ ਨਹੀਂ ਹੈ ਇਹ। ਇਸ ਕਰਕੇ ਜਿਹੜੀ Gurmat ਦੀ ਗੰਗਾ ਹੈ, ਗਿਆਨ ਦੀ ਗੰਗਾ, ਇਹ ਬਿਲਕੁਲ ਉਲਟੀ ਹੈ ਸਾਰੇ ਸੰਸਾਰ ਦੀਆਂ ਮੱਤਾਂ ਤੇ। ਜੋ ਕਬੀਰ ਨੂੰ ਗੰਗਾ ਲੱਭੀ ਹੈ ਨਾ, ਖੋਜੀ ਹੈ ਜਾ ਕੇ, ਜਿਹੜੀ ਤਾਂ ਬਨਾਰਸ ਵਾਲੀ ਗੰਗਾ ਸੀ ਉਹ ਉਲਟੀ ਹੈ, ਉਹ ਨੀਵੇਂ ਤੋਂ ਜਾ ਰਹੀ ਹੈ, ਸਮੁੰਦਰ ਨੀਵੇਂ ਗਾਹਾਂ। ਇਹ ਜਿਹੜੀ ਗੰਗਾ ਹੈ ਪੁੱਠੀ ਜਾ ਰਹੀ ਹੈ, ਪਹਾੜਾਂ ਦੇ ਨੂੰ ਚੜ੍ਹ ਰਹੀ ਹੈ। ਉਹਨੇ ਬੜੇ ਬੜੇ ਪਹਾੜ ਨੇ ਨਾ ਇਹਨਾਂ ਦੇ ਬਣਾਏ ਹੋਏ ਦੇਵੀ ਦੇਵਤੇ, 24 ਅਵਤਾਰ ਫਲਾਨਾ ਢਿਮਕੇ ਜਾਂ ਰਿਸ਼ੀ ਮੁਨੀ, ਇਹ ਉਹਨਾਂ ਦੇ ਉੱਤੇ ਦੀ ਲੰਘ ਜਾਂਦੀ ਹੈ ਗੰਗਾ, ਉਹ ਥੱਲੇ ਹੀ ਰਹਿ ਜਾਂਦੇ ਨੇ। ਤਾਂ ਹੀ ਕਬੀਰ ਕਹਿੰਦਾ ਕੌਣ ਮੁਨੀ ਜੋ ਮਨ ਕੋ ਮਾਰੇ। ਕਿਹੜਾ ਮੁਨੀ ਇੱਕ ਦੱਸੋ ਤੁਹਾਡਾ ਜਿਹਨੇ ਮਨ ਮਾਰਿਆ ਹੋਵੇ, ਮਨ ਜਿੱਤਣ ਦੀ ਗੱਲ ਕੀਤੀ ਹੋਵੇ। ਲੰਘੀ ਨਾ ਉੱਤੇ ਗੰਗਾ ਚਲੀ ਗਈ, ਉਹ ਮੁਨੀ ਤੇ ਰਿਸ਼ੀ ਮੁਨੀ ਥੱਲੇ ਹੀ ਛੱਡਤੇ। ਨਿਰਭੈ ਕਰਦੀ ਹੈ, ਕੋਈ ਭੈ ਨਹੀਂ ਦੇਵੀ ਦੇਵਤਿਆਂ ਦੀ। ਇਹਨਾਂ 'ਚ ਕੀ ਹੁੰਦਾ, ਸਾਡੇ ਵਰਗੇ ਆਦਮੀ ਨੇ ਉਹ, ਬਾਕੀ ਇਹਨਾਂ ਨੇ ਝੂਠ ਬੋਲਿਆ ਹੋਇਆ। ਅਜੇ ਕਰਾਂ ਗੁਰਾ ਮਾਤਾ ਸਭ ਝੂਠ ਹੈ, ਕੁਛ ਵੀ ਨਹੀਂ ਹੁੰਦਾ ਇਹਨਾਂ ਦੇ ਵਿੱਚ। ਇਹ ਤਾਂ ਸਾਡੇ ਪੜ੍ਹੇ ਲਿਖੇ ਬੰਦੇ ਵੀ ਸਾਰੇ ਜਾਣਦੇ ਨੇ ਵੀ ਝੂਠ ਹੈ। ਉਹ ਵਿਸ਼ਵਾਸ ਤਾਂ ਹੀ ਨਹੀਂ ਕਰਦੇ ਧਰਮਾਂ ਤੇ, ਉਹ ਕਹਿੰਦੇ ਇਹ ਤਾਂ ਝੂਠ ਹੈ, ਬੇਵਕੂਫਾਂ ਦਾ ਕੰਮ ਹੈ ਮੰਨ। ਯਾਨੀ ਉਹਨਾਂ ਨੂੰ Gurmat ਦਾ ਗਿਆਨ ਨਹੀਂ, ਤਾਂ ਕਰਕੇ ਖੁੱਲ੍ਹ ਕੇ ਨਹੀਂ ਬੋਲਦੇ ਵਿਚਾਰੇ। ਅੰਦਰੋਂ ਘਰ ਦੇ ਨਿਆਣੇ ਡਰਦੇ ਨੇ ਵੀ ਕਿਤੇ ਕੋਈ ਨਿਆਣਾ ਬਿਮਾਰ ਹੋ ਗਿਆ, ਉਹ ਗੱਲ ਤਾਂ ਕੁਝ ਹੋਰ ਹੁੰਦੀ, ਅਗਲਾ ਕਹਿੰਦਾ ਦੇਖ ਲੈ ਤੈਨੂੰ ਉਲਟਾ ਪੈ ਗਿਆ, ਤਾਂ ਐਂ ਕੀਤਾ ਸੀ। ਉਹਨਾਂ ਕੋਲ ਗਿਆਨ ਨਹੀਂ ਹੈਗਾ Gurmat ਦਾ, ਤਾਂ ਵੀ ਨਹੀਂ ਮੰਨਦੇ ਉਹ। ਬਾਵਜੂਦ Gurmat ਦੇ ਨਾ ਗਿਆਨ ਉਹਦੇ ਵੀ ਨਹੀਂ ਮੰਨਦੇ ਉਹ। ਹੁਣ ਕਬੀਰ ਨੂੰ ਤਾਂ Gurmat ਦਾ ਗਿਆਨ ਹੈ, ਉਹ ਕਿਉਂ ਮੰਨੇ? ਜਿਹੜੀ ਗੰਗਾ ਉਲਟੀ ਹੈ, ਜੋ Gurmat ਵਿਚਾਰਧਾਰਾ ਹੈ, ਮਨਮਤ ਨੂੰ ਰੋਕ ਕੇ ਉਹਦੇ ਪਿੱਛੇ ਲਾ ਦੇਣਾ, ਗੁਰ ਕੀ ਮਰਜ਼ੀ ਦੇ ਪਿੱਛੇ ਆਪਣੀ ਮਰਜ਼ੀ ਲਾਉਣੀ ਹੈ, ਮਨ ਨੂੰ ਗੁਰਮੁਖ ਬਣਾ ਦੇਣਾ, ਗੁਰ ਕੇ ਭਾਣੇ ਚੱਲਣਾ। ਇਹਦਾ ਜਿਹੜਾ ਵਿਆਖਿਆ ਕੀਤੀ ਹੈ ਗਾਹਾਂ ਜਾ ਕੇ, ਆਪਣੇ ਭਾਣੇ ਜੇ ਚੱਲੇ ਭਾਈ ਵਿਛੜ ਚੋਟਾਂ ਖਾਏ, ਗੁਰ ਕੇ ਭਾਣੇ ਜੇ ਚੱਲੇ ਵਿੱਚ ਮੋਹਿਤ ਬੈਠਾ ਹੈ। ਗੁਰ ਕੇ ਭਾਣੇ ਚੱਲੂਗਾ, ਆਪਣੇ ਭਾਣੇ ਵਿਛੜੂਗਾ, ਗੁਰ ਕੇ ਭਾਣੇ ਦਾ ਮਿਲਾਪ ਹੈ। ਆਪੇ ਉਲਟੀ ਹੋ ਗਈ, ਆਪੇ ਉਲਟੀ ਹੋ ਗਈ। ਦੁਰਮਤ ਹੈ, ਦੁਰਮਤ, ਮਨਮਤ ਦਾ ਨਾਮ ਦੁਰਮਤ ਹੈ। ਦੁਰਮਤ ਉਹਨੇ ਦੂਰੀ ਬਣਾ ਰਹੀ ਹੈ। ਜਿੱਧਰ ਨੂੰ ਜਾਣਾ ਸੀ, ਜਿੱਧਰ ਨੇੜੇ ਆਏ ਨੇ ਚੜ੍ਹ ਕੇ ਪੌੜੀਆਂ, ਉੱਧਰ ਦੂਰੀ ਬਣਾ ਰਹੀ ਹੈ, ਪਿੱਛੇ ਨੂੰ ਮੋੜ ਰਹੀ ਹੈ। ਨੀਵੇਂ ਤੋਂ ਉਹਨੂੰ ਚੜ੍ਹ ਕੇ ਤਾਂ ਪੌੜੀਆਂ ਆਏ ਆ, ਉਹ ਥੱਲੇ ਨੂੰ ਮੋੜਤਾ।
ਥੱਲੇ ਨੂੰ ਜਿੰਨਾ ਮੁੜ ਦੂਰੀ ਬਣੂਗੀ ਨਹੀਂ। ਇਹਨਾਂ ਨਾਲ ਦੁਰਮਤ ਦਾ ਮਤਲਬ ਦੂਰੀ ਬਣਾਉਂਦੀਆਂ ਨੇ, ਸੱਚ ਨਾ ਇਹ ਸੱਚ ਤੋਂ ਦੂਰ ਲੈ ਜਾਣਗੀਆਂ। ਇਸ ਕਰਕੇ ਜਿਹੜੀ ਉਲਟੀ ਗੰਗਾ ਹੈ ਨਾ Gurmat, ਇਹਦੇ ਨਾਲ ਮਨ ਮਤ ਨੂੰ ਰੋਕ ਕੇ ਮੂਹਰੇ ਤੇ ਬੰਨ ਲਾ ਕੇ, ਜਿਵੇਂ ਫਰੀਦ ਨੇ ਬੰਦ ਸੀ ਵੇ ਦਰਿਆ, ਦਰਿਆ ਬੰਨ ਤਾਂ ਮੂਹਰੇ ਜਮਨਾ ਬੰਨ ਸੀ, ਬੰਨ ਕੇ ਤੋੜ ਕੇ ਨਾ ਕਿਨਾਰਾ ਉਹਦੇ ਚ ਪਾ ਦਿੱਤੀ ਗੰਗਾ ਚ ਪੱਟ ਕੇ ਵੀ ਇੱਧਰ ਨੂੰ ਜਾਣਾ ਹੀ ਪਊ, ਮੂਹਰੇ ਤੇ ਟੁੱਟਣ ਨਹੀਂ ਦੇਣਾ ਬੰਨ, ਤੇ ਪਾਣੀ ਉਹਦੇ ਚ ਪੈ ਕੇ ਆਪੇ ਜਾਊ, ਜਿੱਧਰ ਨੂੰ ਉਹ ਜਾਊ ਉਧਰ ਨੂੰ ਇਹ ਜਾਊ। ਜ਼ਬਰਦਸਤੀ ਕਰਕੇ ਪਾਣੀ ਚਲਾਇਆ ਹੋਣਾ ਪਹਿਲੇ ਮਨ ਨੂੰ, ਇਹੀ ਤਪ ਹੈ। ਟੁੱਟਣਾ ਥੀਵੇ ਬਾੜ ਦਾ ਬੋਲਾ, ਫਿਰ ਬੰਨ ਟੁੱਟਣ ਨਹੀਂ ਦੇਣਾ, ਬੜਾ ਖਤਰਨਾਕ ਹੈ ਜੇ ਬੰਨ ਟੁੱਟ ਗਿਆ। ਬੰਨ ਲਾਉਣਾ ਨਹੀਂ ਚਾਹੀਦਾ ਜੇ ਧਿਆਨ ਨਹੀਂ ਰੱਖਣਾ, ਜੇ ਟੁੱਟ ਗਿਆ ਫਿਰ ਬਹੁਤ ਔਖਾ ਹੈ, ਫਿਰ ਉਹਦਾ ਵੀ ਨੁਕਸਾਨ ਹੋ ਜਾਊਗਾ। ਐਡੇ ਐਡੇ ਭਿਅੰਕਰ ਅਪਰਾਧ ਕਰ ਦਿੰਦੇ ਨੇ ਨਾ ਧਾਰਮਿਕ ਆਦਮੀ, ਸਧਾਰਨ ਆਦਮੀ ਉਹ ਕਰ ਨਹੀਂ ਸਕਦੇ। ਜੇ ਧਾਰਮਿਕ ਆਦਮੀ ਵਿਗੜ ਜਾਏ ਨਾ, ਐਡੇ ਐਡੇ ਭਿਅੰਕਰ ਅਪਰਾਧ ਕਰ ਦਿੰਦਾ, ਜਿਵੇਂ ਔਰੰਗਜ਼ੇਬ ਨੇ ਕਰਤੇ, ਧਾਰਮਿਕ ਬੰਦਾ ਸੀ ਨਾ, ਸਰਮਦ ਮਾਰਤਾ, ਪਛਾਣ ਨਹੀਂ ਸਕਿਆ ਵੀ ਸਰਮਦ ਭਗਤ ਹੈ, ਕਤਲ ਕਰਾ ਦਿੱਤਾ। ਆਪ ਧਾਰਮਿਕ ਸੀ ਨਾ, ਜੇ ਦੂਜਾ ਰਾਜਾ ਹੁੰਦਾ ਕੰਬ ਜਾਂਦਾ। ਜੇ ਕਬੀਰ ਨੂੰ ਹਾਥੀ ਤੇ ਉਹਨੇ ਸੁੱਟਿਆ, ਰਾਮਦੇਵ ਨੂੰ ਸੁੱਟਿਆ, ਦੇਖਿਆ ਨਾ ਰਾਜਾ ਕੰਬ ਗਿਆ, ਡਰ ਗਿਆ, ਵੀ ਤੇ ਅਪਰਾਧ ਹੋ ਗਿਆ। ਕਿ ਉਹ ਧਾਰਮਿਕ ਇੰਨਾ ਪੱਕਾ ਨਹੀਂ ਸੀ ਜਿੰਨਾ ਔਰੰਗਜ਼ੇਬ ਸੀ ਪੱਕਾ। ਜਿੰਨਾ ਧਾਰਮਿਕ ਜ਼ਿਆਦਾ ਵੱਡਾ ਆਦਮੀ ਹੋਊ, ਜੇ ਪੁੱਠਾ ਚੱਲ ਜਾ ਓਨਾ ਹੀ ਨੁਕਸਾਨ ਜਾ, ਓਨਾ ਹੀ ਅਪਰਾਧ ਵੱਡਾ ਕਰ ਲੈਂਦਾ। ਜਦੋਂ ਔਰੰਗਜ਼ੇਬ ਨੂੰ ਪਤਾ ਲੱਗਾ ਜਾਨੂੰ ਦੇਰ ਹੋ ਚੁੱਕੀ ਸੀ। ਜਦੋਂ ਔਰੰਗਜ਼ੇਬ ਨੂੰ ਪਤਾ ਲੱਗਾ ਜਫਰਨਾਮਾ ਪੜ੍ਹ ਕੇ ਨਾ, ਜਦ ਦੇਰ ਹੋ ਚੁੱਕੀ ਸੀ, ਫਿਰ ਉਹਦੀ ਜ਼ਿੰਦਗੀ ਥੋੜੀ ਜਿਹੀ ਰਹਿ ਗਈ, ਫਿਰ ਉਹਦਾ ਜੀਵਨ ਥੋੜਾ ਰਹਿ ਗਿਆ। ਮੁੰਡਾ ਉਹਦਾ ਠੀਕ ਸੀ ਵੱਡਾ, ਉਹ ਤੋਂ ਪਤਾ ਲੱਗਦਾ ਨਾ। ਹਾਂਜੀ,
ਬਿਨ ਜਲ ਸੰਗਮ ਮਨ ਮੈਂ ਨਾਉ।
ਬਿਨ ਜਲ, ਜਲ ਤੇ ਬਿਨਾਂ, ਜਲ ਦੇ ਨਾਲ ਤਾਂ ਸਰੀਰ ਨਹਾਈਦਾ ਹੁੰਦਾ। ਸੰਗਮ ਕਿਹਦਾ ਹੋਇਆ? ਇਹ ਸੰਗਮ ਹੋਇਆ ਮਨਮਤ ਔਰ Gurmat ਦਾ। ਜਮਨਾ ਗੰਗਾ ਦਾ ਸੰਗਮ ਹੈ, ਆ ਬਾਹਰਲਾ ਸੰਗਮ ਨਹੀਂ ਕਿਹਾ, ਆਹ ਸੰਗਮ ਸੀ ਕਰ ਲਿਆ ਬਾਹਰ, ਇੱਕ ਦਾ ਨਾਮ ਜਮਨਾ ਰੱਖ ਲਿਆ, ਇੱਕ ਦਾ ਗੰਗਾ ਰੱਖ ਲਿਆ। ਆਹ ਗੱਲ ਸੀ ਵੇਦ ਵਿੱਚ ਲਿਖੀ ਹੋਈ। ਗੰਗਾ ਜਮਨਾ ਬਾਹਰ ਬਣਾ ਕੇ, ਜਮਨਾ ਦੇ ਕੋਲ ਕੌਣ ਰਹਿੰਦਾ? ਕ੍ਰਿਸ਼ਨ। ਕ੍ਰਿਸ਼ਨ ਕੌਣ ਹੈ? ਕ੍ਰਿਸ਼ਨ ਮਾਨ। ਠੀਕ ਹੈ, ਜਮਨਾ ਦੇ ਕੋਲ ਰਹਿੰਦਾ।
ਪਰ ਜਮ ਦਾ ਮਾਰਗ ਹੈ, ਜੰਮਣ ਮਰਨਾ ਬੰਦ ਨਹੀਂ ਹੋ ਸਕਦਾ। ਇਹ ਸੰਸਾਰ ਦੇ ਵਿੱਚ ਪ੍ਰਧਾਨਗੀ ਕ੍ਰਿਸ਼ਨ ਦੀ ਹੈ, ਪ੍ਰਧਾਨ ਹੈ। ਤਨ ਦੇ ਵਿੱਚੋਂ ਮਨ ਖੋਜਣਾ, ਇਹ ਵੀ ਇੱਕ ਗਿਆਨ ਹੈ। ਕ੍ਰਿਸ਼ਨ ਭਗਤੀ ਕੀ ਹੈ? ਕ੍ਰਿਸ਼ਨ ਵੀ ਕਹਿੰਦੇ ਜੋ ਮੈਂ ਦੇਖ ਰਿਹਾ ਮੈਂ ਨਹੀਂ, ਸਰੀਰ ਮੈਂ ਨਹੀਂ ਹਾਂ। ਇਹਦਾ ਮਤਲਬ ਫਿਰ ਆਤਮਾ ਉਹ, ਮਨ ਹੈ ਉਹ ਆਤਮਾ ਦਾ। ਜਿਹੜੀ ਆਤਮਾ ਨੇ ਸਰੀਰ 'ਚ ਜਨਮ ਲਿਆ ਉਹ ਕ੍ਰਿਸ਼ਨ ਹੈ। ਜਿਹੜਾ ਕ੍ਰਿਸ਼ਨ ਦਾ ਮੂਲ ਹੈ ਉਹ ਰਾਮ ਹੈ। ਜਿਹੜਾ ਸਾਹ ਲੈ ਰਿਹਾ ਰਾਮ ਹੈ, ਜਿਹੜਾ ਤ੍ਰਿਕੁਟੀ 'ਚ ਵਿਚਰ ਰਿਹਾ ਉਹ ਕ੍ਰਿਸ਼ਨ ਹੈ। ਇਸ ਕਰਕੇ ਰਾਮ ਔਰ ਕ੍ਰਿਸ਼ਨ ਦੇ ਭਗਤ ਅੱਡੋ ਅੱਡੀ ਬੋਲੀ ਬੋਲਦੇ ਨੇ। ਉਹ ਕਹਿੰਦੇ ਨੇ ਕ੍ਰਿਸ਼ਨ ਸਮਰੱਥ ਹੈ, ਉਹ ਕਹਿੰਦੇ ਰਾਮ ਸਮਰੱਥ ਹੈ। ਰਾਮ ਤਾਂ ਸਮਰੱਥ ਹੈ ਕੁਝ ਨਹੀਂ ਹੈ। ਕ੍ਰਿਸ਼ਨ ਦੇ ਹੱਥ ਵਿੱਚ ਤਾਂ ਸਰੀਰ ਹੈ, ਰਾਮ ਦੇ ਹੱਥ ਵਿੱਚ ਤਾਂ ਸਰੀਰ ਵੀ ਨਹੀਂ ਹੈ। ਰਾਮ ਤਾਂ ਸਾਹ ਲੈਂਦਾ ਵਿਚਾਰਾ। ਸੰਸਾਰੀ ਲੜਾਈ ਕ੍ਰਿਸ਼ਨ ਨੇ ਲੜ ਰਿਹਾ, ਆਪ ਨਹੀਂ ਲੜ ਰਿਹਾ, ਉਹਨਾਂ ਤੇ ਲੜਾ ਰਿਹਾ। ਇਹ ਫਿਲਾਸਫੀਆਂ ਇਸੇ ਆਧਾਰ ਤੇ ਖੜੀਆਂ ਨੇ ਵੇਦ ਦੇ, ਪਰ ਜਿਹੜੇ ਲਿਖਣ ਵਾਲੇ ਤੇ ਉਹਨਾਂ ਦੇ ਵਿਗੜ ਗਈ ਗੱਲ, ਸਹੀ ਨਹੀਂ ਬਣੀ, ਸਹੀ ਨਹੀਂ ਬਣੀ, ਵਿਗੜ ਗਈ ਗੱਲ। ਗੋਪੀਆਂ ਕੀ ਨੇ? ਗੋਪੀਆਂ ਮਨਮੱਤਾਂ ਨੇ। ਗੋਪੀਆਂ ਕਿੰਨੀਆਂ ਨੇ? ਕੋਈ ਅੰਤ ਨਹੀਂ, ਮਨਮੱਤਾਂ ਨੇ ਸਾਰੀਆਂ। ਉਹ ਜਿੰਨੀਆਂ ਗੋਪੀਆਂ ਨੇ ਉਹੀ ਤਾਂ ਹੈਗਾ ਉਹਦੇ ਵਿੱਚ ਤ੍ਰਿਆ ਚਰਿੱਤਰ ਗੋਪੀਆਂ ਹੀ ਨੇ, ਹੋਰ ਕੁਝ ਨਹੀਂ ਹੈ।
ਤ੍ਰਿਆ ਚਰਿੱਤਰ
ਉਹ ਕ੍ਰਿਸ਼ਨ ਦੀਆਂ ਗੋਪੀਆਂ ਨੇ ਸਾਰੀਆਂ, ਉਹਨਾਂ ਦੇ ਕੱਪੜੇ ਲੈ ਕੇ ਚੜਿਆ ਹੋਇਆ ਉਹ। ਉੱਥੇ ਇਹੋ ਜਿਹੇ ਕੰਮ ਹੁੰਦੇ ਨੇ ਮਨਮੱਤਾਂ 'ਚ। ਉਹ ਮਨਮੱਤਾਂ 'ਚ ਇਸ਼ਾਰੇ ਕੀਤੇ ਨੇ, ਇਹੋ ਜਿਹੇ ਕੰਮ ਹੋਣਗੇ ਸੰਸਾਰ 'ਚ, ਹੋਰ ਕਿਹੋ ਜਿਹੇ ਹੋਣਗੇ? ਸੰਸਾਰ ਦੇ ਮੱਤਾਂ 'ਚ ਇਹੋ ਜਿਹੇ ਕੰਮ ਹੁੰਦੇ ਨੇ, ਸੰਸਾਰੀ ਲੋਕ ਇਹੋ ਜਿਹੇ ਹੀ ਹੁੰਦੇ ਨੇ। ਉਹ ਸੰਸਾਰ ਦਾ ਵੀ ਤਾਂ ਗਿਆਨ ਜੇ Gurmat ਨੂੰ ਛੱਡ ਦਾਂਗੇ ਤਾਂ ਇਹੋ ਜਿਹੇ ਕੰਮ ਨੇ। ਉਹ ਨਕਸ਼ਾ ਨਹੀਂ ਦੂਏ ਪਾਸੇ ਦਾ ਦਿਖਾਉਣਾ। ਉਹ ਨਰਕ ਘੋਰ ਕਾ ਦੁਆਰਾ ਹੈ, ਉਹ ਨਰਕ ਘੋਰ ਦੇ ਦੁਆਰੇ ਦਾ ਦਰਸ਼ਨ ਕਰਾਇਆ, ਹੋਰ ਕੀ ਕਰਾਇਆ? ਰਾਜੇ ਜਨਕ ਨੂੰ ਨਹੀਂ ਸੀ ਕਰਾਇਆ। ਉਹ ਰਾਜੇ ਜਨਕ ਤਾਂ ਥੋੜੀ ਜਿਹੀ ਗਲਤੀ ਹੋ ਗਈ, ਨਰਕ ਦਿਖਾਇਆ ਹੀ ਸੀ ਵੀ ਦੇਖ ਲੈ ਗਲਤੀ ਕਰ ਬੈਠ, ਜੇ ਗਾਹਾਂ ਨੂੰ ਗਲਤੀ ਆ ਕੁਛ ਹੈ। ਨਰਕ ਘੋਰ ਦੇ ਦੁਆਰੇ ਦਾ ਹੋਰ ਅਸੀਂ ਨਰਕ ਦਾ ਨਕਸ਼ਾ ਕਿਤੇ ਨਹੀਂ ਹੈਗਾ। ਨਰਕ ਦਾ ਨਕਸ਼ਾ ਹੈ ਸਾਰੀ ਜਿਹੜੇ ਚਰਿੱਤਰ ਨੇ ਉਹ ਕਨਕ ਕਾਮਨੀ ਹੈਵਰ ਗੈਵਰ,
ਕਣਕ ਕਾਮਨੀ
ਇਹ ਨਰਕ ਹੋਰ ਕਾ ਦੁਆਰਾ, ਫਿਰ ਉਹ ਦਿਖਾਉਣਾ ਨਹੀਂ ਸੀ। ਕਿਉਂ ਆਇਆ ਨਰਕ ਹੋਰ ਕਾ ਦੁਆਰਾ? ਉਹ ਤੇਰੀ ਚਰਿੱਤਰ ਦੀ ਗੱਲ, ਹੋਰ ਕੁਝ ਨਹੀਂ, ਨਵੀਂ ਗੱਲ ਕੋਈ ਨਹੀਂ ਹੈਗੀ। ਇੱਥੇ ਇਸ਼ਾਰੇ ਕੀਤੇ ਨੇ, ਉੱਥੇ ਜ਼ਿਆਦਾ ਦਿਖਾਤਾ, ਆਖਰ 'ਚ ਦਿਖਾਇਆ। ਉਹ ਜਨਕ ਨੂੰ ਅਖੀਰ 'ਚ ਦਿਖਾਇਆ ਸੀ, ਫਿਰ ਵੀ ਜਨਕ ਨੂੰ ਦਿਖਾਇਆ, ਹੋਰ ਕਿਸੇ ਨੂੰ ਦਿਖਾਤਾ ਨਰਕ ਹੋਰ ਕਾ ਦੁਆਰਾ। ਜਿਹੜਾ ਜਾਣ ਗਿਆ, ਸਾਰੀ ਗੱਲ ਸਮਝ ਗਿਆ, ਉਸ ਨੂੰ ਦਿਖਾਇਆ ਨਾ, ਹੋਰ ਨਾ ਕਿਸੇ ਨੂੰ ਦਿਖਾਤਾ। ਬਾਕੀ ਤਾਂ ਸਾਰੇ ਨਰਕ 'ਚ ਨੇ, ਉਹਨੂੰ ਦਿਖਾਉਣਾ ਕੀ ਹੈ? ਜਿਹੜੇ ਰੋਜ਼ ਨਰਕ 'ਚ ਰਹਿੰਦੇ ਨੇ ਉਹਨੂੰ ਕੀ ਦਿਖਾਉਣਾ? ਜਿਹੜਾ ਨਰਕ ਤੋਂ ਭੱਜਦਾ ਉਹਨੂੰ ਦਿਖਾਈਦਾ। Khalsa ਨਰਕ ਤੋਂ ਭੱਜਿਆ ਹੋਇਆ ਤਾਂ ਉਹਨੂੰ ਦਿਖਾਇਆ ਵੀ ਇੱਧਰ ਨਾ ਜੀ ਕਿਤੇ ਨਰਕ ਹੈ, ਨਰਕੀ ਜੀਵ ਨੇ ਸਾਰੇ। ਉਹ ਸਾਰੇ ਤ੍ਰਿਆ ਚਰਿੱਤਰ ਵਾਲੇ ਨਰਕੀ ਜੀਵ ਨੇ। ਆ ਦੂਏ ਪਾਸੇ ਆਹੀ ਇੱਜ਼ਤ ਹੈ, ਇੱਥੇ ਕੁਛ ਨਹੀਂ ਰੱਖਿਆ ਹੋਇਆ। ਫੇਰ ਦਿਖਾਤਾ ਉਹਨੂੰ, ਫੇਰ ਦਿਖਾਤਾ ਉਹਨੂੰ, ਦਰਸ਼ਨ ਕਰਾਇਆ ਸਿਰਫ ਉਹਦਾ। ਹਾਂਜੀ,
ਬਿਨ ਜਲ ਸੰਗਮ ਮਨ ਮਹਿ ਨਾਉ।
ਬਿਨ ਜਲ ਸੰਗਮ, ਸੰਗਮ ਕਿਹਦਾ ਹੈ? ਮਨ ਦੀ ਵਿਚਾਰਧਾਰਾ ਔਰ Gurmat ਵਿਚਾਰਧਾਰਾ ਦਾ। ਮਨ ਨੇ ਆਪਣੀ ਵਿਚਾਰਧਾਰਾ ਛੱਡਤੀ, ਦੋਵਾਂ ਦਾ ਸੰਗਮ ਹੋ ਗਿਆ। ਉੱਥੇ ਮਨ ਨੂੰ ਧੋ ਲਿਆ। ਫਿਰ ਵੀ ਆਪਣੀ ਵਿਚਾਰਧਾਰਾ ਛੱਡ ਕੇ ਪੈਰ ਪੈਰ ਤੇ ਪਤਾ ਲੱਗ ਗਿਆ ਕਿ ਵਿਚਾਰਧਾਰਾ ਛੱਡੀ ਹੋਈ ਉਹ ਠੀਕ ਹੈ, ਜੋ ਪਰਮੇਸ਼ਰ ਕਰਦਾ ਉਹੀ ਠੀਕ ਹੈ, ਜੋ ਮੈਂ ਸੋਚਦਾ ਸੀ ਉਹ ਠੀਕ ਨਹੀਂ ਸੀ। ਇਹ ਸੰਗਮ ਦੇ ਵਿੱਚ ਨਹਾਉਣਾ ਸਮਝ ਆਈ ਜਾਂਦੀ ਹੈ। ਉਹ ਨਹਾਉਣਾ ਕੀ ਹੈ? ਪਤਾ ਲੱਗਦਾ ਉੱਥੇ ਗਲਤੀਆਂ ਦਾ ਆਪਣੀਆਂ ਦਾ। ਜੋ ਮੈਂ ਸੋਚਦਾ ਸੀ ਉਹ ਗਲਤ ਸੀ, ਪਰਮੇਸ਼ਰ ਜੋ ਕਰਦਾ ਉਹ ਵੀ ਠੀਕ ਕਰਦਾ। ਮੈਨੂੰ ਉਦੋਂ ਗਲਤ ਲੱਗਦਾ ਸੀ, ਹੁਣ ਵੀ ਲੋਕਾਂ ਨੂੰ ਲੱਗਦਾ, ਪਰ ਉਹ ਗਲਤ ਹੁੰਦਾ ਨਹੀਂ। ਉਹੀ ਭਲੇ ਚ ਹੁੰਦਾ ਆਦਮੀ ਦੇ, ਭਾਵੇਂ ਦਵਾਈ ਕੌੜੀ ਵੀ ਹੋਵੇ, ਭਲੇ ਚ ਉਹੀ ਹੁੰਦੀ ਹੈ।
ਲੋਚਾ ਸੰਸਰ ਇਹੋ ਵਿਵਹਾਰਾ।
ਲੋਚਾ ਸੰਸਰ, ਲੋਚਾ ਇੱਛਾ ਹੁੰਦੀ ਹੈ, ਸੰਸਾਰ ਲੋਚਾ ਉਹਦੀ ਲਗਾਤਾਰ ਇੱਕੋ ਲੋਚ ਰਹਿੰਦੀ ਹੈ। ਨਾਮ ਦੀ ਭੁੱਖ ਰਹਿੰਦੀ ਹੈ, ਲੋਚਾ ਸੰਸਾਰ ਹੋਰ ਕੀ ਹੈ? ਲੋਚ ਬਦਲਦੀ ਨਹੀਂ ਹੈਗੀ ਉਹਦੀ।
ਇਹੋ ਵਿਵਹਾਰ,
ਇਹ ਨਹੀਂ ਕਦੇ ਕਾਸੇ ਦੀ ਇੱਛਾ ਹੋਗੀ, ਕਦੇ ਕਾਸੇ ਦੀ ਹੋਗੀ। ਸੰਸਾਰੀ ਆਦਮੀ ਦੀ ਇੱਛਾ ਬਦਲਦੀ ਹੈ, ਮਾਇਆ ਧਾਰੀਆਂ ਦੀ ਇੱਛਾ ਬਦਲਦੀ ਰਹਿੰਦੀ ਹੈ। ਗੁਰਮੁਖਾਂ ਦੀ ਇੱਛਾ ਬਦਲਦੀ ਉਹ ਇੱਕੋ ਰਹਿੰਦੀ ਹੈ। ਇੱਕ ਆਸ ਰੱਖੋ ਮਨ ਮਾਹੇ, ਉਹਨਾਂ ਨੇ ਆਸ ਇੱਕ ਰੱਖੀ ਹੈ, ਜਦ ਪੂਰੀ ਹੋ ਜਾਂਦੀ ਹੈ, ਜਿੰਨਾ ਚਿਰ ਪੂਰੀ ਹੁੰਦੀ ਨਹੀਂ ਓਨਾ ਚਿਰ ਨਹੀਂ ਦੂਈ ਬਦਲਦੀ। ਪੂਰੀ ਹੋਈ ਤੇ ਬਾਅਦ ਕੀ ਬਦਲਣੀ ਹੈ? ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਤਾਂ ਬਦਲਣ ਦੀ ਆਸ ਹੈ, ਜੇ ਪੂਰੀ ਹੋ ਗਈ ਫਿਰ ਕੀ ਬਦਲਣੀ ਹੈ? ਫਿਰ ਤਾਂ ਉਹ ਇੱਛਾ ਪੂਰੀ ਹੋਣ ਨਾਲ ਸਭੇ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਉਹ ਇੱਛਾ ਨਾਮ ਵਾਲੀ ਪੂਰੀ ਹੋਏ ਤੇ ਬਾਅਦ ਤਾਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਹੋਰ ਇੱਛਾ ਰਹਿੰਦੀ ਹੋਈ ਨਹੀਂ ਹੈ। ਸਮ ਸਾਲ ਲੋਚਾ, ਸਮ ਇੱਕ ਸਾਲ ਲੋਚਾ।
ਇਹੋ ਵਿਵਹਾਰਾ।
ਬਾ ਵਿਹਾਰ ਵੀ ਇਹੀ ਹੈ, ਸਮਾਨ ਵਿਹਾਰ ਹੈ ਸਾਰਿਆਂ ਨਾਲ।
ਲੋਚਾ ਕੀ ਹੈ? ਬੁਰੇ ਦਾ ਭਲਾ ਕਰ। ਲੋਚਾ ਕੀ ਰਹਿ ਗਈ? ਬੁਰੇ ਦਾ ਭਲਾ ਕਰ। ਇਹਦਾ ਮਤਲਬ ਸਾਰੇ ਬਰਾਬਰ ਹੋ ਗਏ। ਜੇ ਬੁਰੇ ਦਾ ਵੀ ਭਲਾ ਕਰਨਾ, ਭਲੇ ਦਾ ਤਾਂ ਕਰਨਾ। ਭਲੇ ਦਾ ਅਸੀਂ ਕੀ ਭਲਾ ਕਰਨਾ, ਉਹਦਾ ਪਹਿਲਾਂ ਹੀ ਭਲਾ ਹੈ। ਭਲਾ ਦਾ ਪਹਿਲਾਂ ਹੀ ਭਲਾ, ਉਹਦਾ ਭਲਾ ਅਸੀਂ ਕੀ ਕਰਨਾ? ਬੁਰੇ ਦਾ ਹੀ ਭਲਾ ਕਰ ਸਕਦੇ ਨੇ। ਅਨਪੜ੍ਹ ਨੂੰ ਪੜ੍ਹਾਈ ਦਾ ਹੁੰਦਾ, ਪੜ੍ਹੇ ਦਾ ਕੀ ਪੜ੍ਹਾਉਣਾ ਜਿਹੜਾ ਪਹਿਲਾਂ ਹੀ ਪੜ੍ਹਿਆ ਹੋਇਆ।
ਤਤ ਵਿਚਾਰ ਕਿਆ ਅਵਰ ਵਿਚਾਰਾ।
ਬਸ ਕਹਿੰਦੇ ਵਿਚਾਰ ਕੀ ਹੈ ਉਹਦੀ? ਵਿਚਾਰ ਦਾ ਕੀ ਹੈ? ਤੱਤ ਵਿਚਾਰਦਾ, ਹੋਰ ਕੋਈ ਵਿਚਾਰ ਹੀ ਨਹੀਂ ਕਰਦਾ। ਹੁਣ ਤੱਤ ਵਿਚਾਰਦਾ ਸਿੱਖ ਗੁਰਮੁਖ, ਫਿਰ ਇਤਿਹਾਸ ਕਿੱਥੇ ਗਿਆ? ਸਿੱਖ ਵਾਸਤੇ ਇਤਿਹਾਸ ਪੜ੍ਹਨ ਦਾ ਹੀ ਹੁਕਮ ਨਹੀਂ ਹੈ, ਇਤਿਹਾਸ ਵਿਚਾਰਨ ਦਾ ਹੀ ਹੁਕਮ ਨਹੀਂ। ਜਿਹੜੇ ਇਤਿਹਾਸਕਾਰ ਨੇ ਸਾਰੇ ਵਿਦਵਾਨ ਨੇ। ਉਹ ਇਤਿਹਾਸ ਹੈ ਸਾਰੇ ਸਿਮਰਤ ਵੇਦ ਪੁਰਾਣ ਪਤਾਲ ਪੁਕਾਲ ਪੋਥੀਆਂ, ਉਹ ਇਤਿਹਾਸ ਹੈ। ਇਤਿਹਾਸ ਲੈ ਕੇ ਡੁੱਬ ਜਾਂਦਾ ਬ੍ਰਹਮ ਗਿਆਨ ਨੂੰ। ਬ੍ਰਹਮ ਗਿਆਨ ਦੇ ਰਸਤੇ ਨੂੰ ਕੱਚੇ ਉਤਾਰਨ ਵਾਸਤੇ ਇਤਿਹਾਸ ਕਾਫੀ ਹੈ। ਇਸ ਕਰਕੇ ਗੁਰੂਆਂ ਨੇ ਗਲਤੀ ਨਹੀਂ ਕੀਤੀ ਇਤਿਹਾਸ ਲਿਖ ਕੇ।
Nanak.
ਆਹੋ, ਇਤਿਹਾਸ ਲਿਖੀਦਾ ਨਹੀਂ ਹੁੰਦਾ। ਇਹਨਾਂ ਨੂੰ ਕੀ ਸਮਝ ਆ ਵਿਦਵਾਨਾਂ ਨੂੰ ਵੀ ਇਤਿਹਾਸ ਕੀ ਗੱਲ ਹੈ, ਇਤਿਹਾਸ ਕੀ ਨੁਕਸ ਹੈ। ਇਤਿਹਾਸ ਇਹਨਾਂ ਨੂੰ ਸਮਝ ਆ ਜਾਂਦਾ, ਸਮਝ ਨਹੀਂ ਆਉਂਦੀ। ਇਹ ਜੋ ਉਹਨਾਂ ਨੂੰ ਮਿਲਦਾ ਹੀ ਕੱਖ ਨਹੀਂ, ਉਹਨਾਂ ਦੀ ਬੁੱਧੀ ਹੋਇਆ ਨਹੀਂ, ਟੇਸਟ ਵੀ ਨਹੀਂ ਇਹਦਾ ਉਹਨਾਂ ਨੂੰ, ਇਹਦਾ ਟੇਸਟ ਵੀ ਹੈ ਨਹੀਂ। ਨਾਲੇ ਬਚਪਨ ਤੇ ਲੈ ਕੇ ਇਤਿਹਾਸ ਹੀ ਪੜ੍ਹੇ ਨੇ ਉਹ, ਹੁਣ ਇਤਿਹਾਸ ਕਿਵੇਂ ਛੱਡ ਦੇਣ? ਜੰਮਦੇ ਹੀ ਦਾ ਇਤਿਹਾਸ ਪੜ੍ਹੇ ਨੇ। ਹੁਣ ਉਹਨਾਂ ਨੂੰ ਪਤਾ ਲੱਗ, ਜੇ ਦੱਸੇ ਵੀ ਇਤਿਹਾਸ ਨਹੀਂ ਹੁੰਦਾ ਤਾਂ ਉਹ ਤਾਂ ਜਿਹੜਾ ਫੀਮੀ ਫੀਮ ਖਾ ਚੁੱਕੇ ਮਰਨ ਲੱਗਿਆ ਕਿਵੇਂ ਛੱਡ ਦੂ ਫੀਮ ਉਹ? ਹੁਣ ਨਹੀਂ ਉਹਨਾਂ ਦੇ ਫੀਮ ਛੁੱਟਦੀ, ਇਤਿਹਾਸ ਫੀਮ ਹੈ ਉਹਨਾਂ ਨੂੰ ਲੱਗੀ ਹੋਈ। ਗੁਰਮੁਖਾਂ ਨੂੰ ਇਹ ਨਸ਼ਾ ਹੈ, ਉਹਨਾਂ ਨੂੰ ਮਾਇਆ ਧਾਰੀਆਂ ਨੂੰ ਮਾਇਆ ਦਾ ਨਸ਼ਾ ਹੈ।
ਤਤ ਵਿਚਾਰ ਕਿਆ ਅਵਰ ਵਿਚਾਰਾ।
ਹਾਂ, ਤਤ ਵਿਚਾਰ ਕਿਆ ਵਰ ਵਿਚਾਰਾ, ਕਹਿੰਦੇ ਤਤ ਵਿਚਾਰ ਕਰੋ, ਹੋਰ ਵਿਚਾਰ ਕੀ ਕਰਨੀ ਹੈ? ਬਾਕੀ ਵਿਚਾਰ ਨੂੰ ਰਹਿ ਕੀ ਗਿਆ? ਬਾਕੀ ਤਾਂ ਫਿਰ ਮਾਇਆ ਦੀ ਵਿਚਾਰ ਹੈ। ਤਤ ਕੀ ਹੈ? ਤਤ ਹੈ ਚੇਤਨ, ਤਤ ਵਸਤੂ ਚੇਤਨ ਹੈ। ਜੋ ਸਰੀਰ 'ਚ ਬੋਲਦਾ ਪੁਰਖ ਹੈ ਤਤ ਹੈ, ਨਿਰਾਕਾਰ ਤਤ ਹੈ, ਨਿਰੰਕਾਰ ਤਤ ਹੈ। ਇਹਦੀ ਵਿਚਾਰ ਕਰਨੀ ਹੈ। ਇਹ ਵਿਸ਼ਾ ਇਹਦੀ ਵਿਚਾਰ ਦਾ ਹੀ ਹੈ Gurmat, ਇਹੀ ਵਿਚਾਰਨਾ ਹੈ। ਅਵਰ ਜੇ ਵਿਚਾਰੇਗਾ ਉਹਦਾ ਕੀ ਫਾਇਦਾ ਹੋਊਗਾ? ਜੇ ਜਿਹੜੇ ਕੰਮੇ ਨਹੀਂ ਆਇਆ ਤੂੰ ਵਿੱਚ ਕੰਮ ਹੋਗਾ ਰਿਹਾ। ਇਹ ਕੰਮ ਨਹੀਂ, ਇਹ ਕੰਮ ਪੰਡਤ ਦਾ ਹੋ ਸਕਦਾ, ਇਹ ਕੰਮ ਦੁਨਿਆਵੀ ਲੋਕਾਂ ਦਾ ਕੰਮ ਹੋ ਸਕਦਾ, ਇਹ ਕੰਮ ਵਿਸ਼ਨੂੰ ਦਾ ਹੋ ਸਕਦਾ, ਸ਼ਿਵ ਜੀ ਦਾ ਵੀ ਇਹ ਕੰਮ ਨਹੀਂ ਹੈ।
ਇਹ ਠੀਕ ਆ ਵੀ ਉਹ ਗਲਤੀ ਕਰ ਗਿਆ, ਚੁੱਕ ਗਿਆ, ਇਹ ਕੰਮ ਤਾਂ ਉਹਨਾਂ ਦਾ ਨਹੀਂ ਹੈ। ਧਾਰਮਿਕ ਬੰਦਿਆਂ ਦਾ ਕੰਮ ਨਹੀਂ ਹੁੰਦਾ। ਧਰਮ ਦਾ ਹੁੰਦਾ ਤੱਤ ਵਿਚਾਰ, ਕਿਆ ਅਵਰ ਵਿਚਾਰਾ।
ਕਿਆ ਅਵਰ ਵਿਚਾਰ।
ਹਾਂ, ਜਿਹੜੇ ਧਰਮ ਦੁਨਿਆਵੀ ਨੇ, ਮਨਮੱਤਾਂ ਨੇ, ਉਹਨਾਂ ਦਾ ਵਿਚਾਰ ਹੈ, ਉਹਨਾਂ ਦਾ ਹੈ। ਬਾਕੀ ਦੁਨੀਆ ਦੀਆਂ ਮੱਤਾਂ ਦਾ ਇਹ ਵਿਚਾਰ ਹੈ, ਕਿਉਂਕਿ ਉਹ ਰਾਜੇ ਨਾਲ ਜੁੜੀ ਹੋਈਆਂ ਮੱਤ ਨੇ, ਰਾਜ ਪ੍ਰਬੰਧਨ। ਇਹ ਵੀ ਰਾਜ ਨਾਲ ਜੋੜ ਲਈ ਤਾਲੀ ਨਾ ਰਾਜ ਕਰੇਗਾ Khalsa. ਇਹ ਜਦ ਰਾਜ ਕਰੇਗਾ Khalsa ਤਾਂ ਉਹਨਾਂ ਵਰਗੀ ਬਣੂ, ਫਿਰ ਉਹ ਚਾਰੇ 'ਚ ਕੋਈ ਫਰਕ ਨਹੀਂ ਹੈ। ਫਿਰ ਹਿਸਟਰੀ ਆਜੂ, ਜੇ ਹਿਸਟਰੀ ਆਜੂ ਤਾਂ ਰਾਜ ਆਜੂ ਨਾਲ, ਰਾਜ ਆਜੂ ਤਾਂ ਤੱਤ ਚਲਾ ਜਾਊਗਾ, ਫਿਰ ਤੱਤ ਨਹੀਂ ਰਹਿਣਾ। ਹਾਂਜੀ,
ਆਪੋ ਤੇਜ ਬਾਏ ਪ੍ਰਿਥਮੀ ਆਕਾਸ਼ਾ।
ਇਸ ਕਰਕੇ ਅਕਾਲੀ ਫੂਲਾ ਸਿੰਘ ਅੱਡ ਬੈਠਾ। ਮੈਂ ਕੋਈ ਰਾਜ ਦੀ ਗੱਲ ਨਹੀਂ ਕਰ ਰਿਹਾ, ਕੋਈ ਮਿਸਲ ਨਹੀਂ ਬਣਾਈ। ਮਿਸਲ ਵਾਲਿਆਂ ਨਾਲੋਂ ਸ਼ਕਤੀਸ਼ਾਲੀ ਅਕਾਲੀ ਫੂਲਾ ਸਿੰਘ, ਪਰ ਮਿਸਲ ਨਹੀਂ ਕੋਈ ਕਾਇਮ ਕੀਤੀ ਆਪਣੀ, ਆਪ ਨਹੀਂ ਬਣਿਆ। ਜਿਹੜੇ ਮਿਸਲਦਾਰ ਉਹਨਾਂ ਤੇ ਬਾਣਾ ਲਹਾ ਲਿਆ। ਕਿਉਂ ਬਾਣਾ ਲਹਾਇਆ? Guru ਕਾ ਹੁਕਮ ਨਹੀਂ ਸੀ ਤਾਂ ਬਾਣਾ ਲਹਾਇਆ। ਬਾਣਾ ਨਹੀਂ ਪਾਉਣ ਦਿੱਤਾ ਕਿਸੇ ਨੂੰ ਮਿਸਲ ਵਾਲੇ ਨੂੰ ਖਾਲਸੇ ਦਾ। ਉਹਨੇ ਬਾਣਾ ਲਾਹ ਦੇ, ਜੇ Guru ਤੋਂ ਬੇਮੁਖ ਹੋਣਾ ਬਾਣਾ ਲਾਹ ਦੇ। ਬਾਣਾ ਲਾਉਣ ਵਾਲੇ Guru ਨੂੰ ਜਵਾਬ ਦੇ ਦਿੱਤਾ ਵੀ ਸਾਤੇ Sikhi ਦੀ ਮੰਨ ਨਹੀਂ ਹੁੰਦੀ ਇਹ ਗੱਲ, ਅਸੀਂ ਤਾਂ ਰਾਜ ਕਰਨਾ। ਉਹ ਰਾਜ ਕਰਨ ਨੂੰ ਰਲੇ ਤੇ ਉਹ Sikhi ਵਾਸਤੇ ਰਲੇ ਸੀ। ਉਹਦੇ ਗੁੰਡ ਪਾਰਟੀ ਰਲ ਗਈ ਸੀ ਨਾ, ਉਹ ਰਾਜ ਵਾਸਤੇ ਰਲੇ ਤੇ ਜਿਵੇਂ ਅੰਗਰੇਜ਼ਾਂ ਦੇ ਬਾਅਦ ਕਾਂਗਰਸ ਚ ਆ ਵੜੇ ਤੇ ਸਾਰੇ ਕਾਂਗਰਸ ਦੇ ਵਿਰੋਧੀ ਕਾਂਗਰਸ ਚ ਆ ਵੜੇ ਸੀ। ਉਹੀ ਕਰ ਰਹੇ ਨੇ ਰਾਜ, ਉਹੀ ਕੰਮ ਕਰ ਰਹੇ ਨੇ, ਗਰੀਬਾਂ ਦਾ ਖੂਨ ਚੂਸ ਰਹੇ ਨੇ। ਉਹਨਾਂ ਦੇ ਹੱਥ 'ਚ ਫਿਰ ਰਾਜ ਆ ਗਿਆ। ਇਹ ਤਾਂ ਲੋਕ ਏਦਾਂ ਹੀ ਕਰਦੇ ਹੁੰਦੇ ਨੇ। ਉਹ ਆ ਵੜੇ ਸਾਰੇ, ਬੰਦਾ ਬਾਹਰ ਵੀ ਉਹਨਾਂ ਨੇ ਪੱਟ ਲਿਆ, ਨਾਲ ਬਾਈਧਾਰੀਆਂ ਰਲਾ ਲਿਆ। ਇੱਕ ਵਿਚਾਰਧਾਰਾ ਹੀ ਨਵੀਂ ਪੈਰਲਲ ਖੜੀ ਕਰ ਲਈ। ਉਹ ਹੁਣ ਤੇ ਉਸੇ ਦਾ ਰੌਲਾ ਪੈਂਦਾ। ਦੋ ਕਿਸਮ ਦੇ ਉੱਥੇ ਰਹਿਤਨਾਮੇ ਨੇ, ਹਰ ਚੀਜ਼ ਦੋ ਕਿਸਮ ਦੀ ਜੱਤੀ ਚੱਲਦੀ ਹੈ। ਉਹਦਾ ਰਾਮ ਰਈਏ ਜਾ ਰਹੇ ਉਹਨਾਂ ਨਾਲ, ਰਲਣਾ ਹੀ ਸੀ, ਉਹ ਤਾਂ ਖਿਲਾਫ ਹੀ ਸੀ। ਤੀਰਮਲੀਏ ਜਾ ਰਹੇ ਉਹਨਾਂ ਨਾਲ, ਉਦਾਸੀ ਜਾ ਰਹੇ ਉਹਨਾਂ ਨਾਲ, ਜਿਹੜੇ Guru ਘਰ ਤੋਂ ਛੇਕੇ ਤੇ ਸਾਰਾ ਟੋਲਾ ਉਹਨਾਂ ਨੇ ਜਾ ਲਿਆ। ਉਹਨਾਂ ਦੀਆਂ ਲਿਖਤਾਂ ਨੇ ਜਿਹੜੀਆਂ ਹਾਈਲਾਈਟ ਕਰਦੇ ਨੇ ਹੁਣ। ਆ ਜਿਹੜੇ ਵਿਰੋਧੀ ਖੜੇ ਨੇ ਨਾ, ਉਸ ਵੇਲੇ ਦੀਆਂ ਲਿਖਤਾਂ ਨੇ ਉਹਨਾਂ ਦੀਆਂ, ਵਿਰੋਧੀਆਂ ਦੀਆਂ ਕੀਤੀ ਕਿਤੇ ਸਾਨੂੰ ਪਤਾ ਨਹੀਂ, ਅਸੀਂ ਪੜ੍ਹੀਆਂ ਨਹੀਂ। ਉਹਨਾਂ ਨੂੰ ਕਦੇ ਪਹਿਲਾਂ ਪਤਾ ਨਹੀਂ ਸੀ ਵੀ ਇਹਨਾਂ ਨੂੰ ਹੁਣੇ ਪਤਾ ਲੱਗਿਆ ਜ਼ਿਆਦਾ। ਸਭ ਪਤਾ ਹੈ, ਸਾਰਿਆਂ ਨੂੰ ਇਹ ਪਤਾ ਹੈ, ਪਰ ਰਿਜੈਕਟ ਕਿਉਂ ਕੀਤੀਆਂ ਨੇ? ਵਿਰੋਧੀਆਂ ਨੇ ਲਿਖੀਆਂ ਹੋਈਆਂ ਨੇ।
ਤੱਤ ਵਿਚਾਰ ਦੀ ਗੱਲ ਕਰਨ। ਜੇ ਅਸਲੀ ਸਿੱਖ ਨੇ ਨਾ, ਕਹਿੰਦੇ Guru ਆਦਿ Guru Granth Sahib ਦੇ ਸਿੱਖ, ਤੱਤ ਵਿਚਾਰ ਦੱਸਣ, ਫਿਰ ਮੰਨਾਂਗੇ ਵੀ ਹਾਂ ਤੁਸੀਂ Guru Granth Sahib ਦੇ ਸਿੱਖ ਹੋ, ਕਿਸੇ ਹੋਰ ਦੇ ਹੋ। ਤੱਤ ਵਿਚਾਰ ਦੀ ਗੱਲ ਦੱਸਣ, ਇਹ ਸੁਣ ਲੈਣਾ, ਦੱਸ ਦੇਣ। ਜਿਹੜਾ ਤੱਤ ਵਿਚਾਰ ਦੀ ਗੱਲ ਕਰੂਗਾ ਉਹ ਗੁਰੂ ਗ੍ਰੰਥ ਨਾਲ ਜੁੜਿਆ ਹੋਇਆ, ਆਦਿ ਨਾਲ। ਉਹ ਇਹਦੇ ਗਿਆਨ Guru ਨਾਲ ਜੁੜਿਆ ਹੋਇਆ। ਇਹਦਾ ਗਿਆਨ Guru ਦੱਸੇ ਕਿਉਂ ਕਿਉਂ Guru ਹੈ ਇਹ, ਇਹਦਾ ਜਵਾਬ ਦੇਣਾ। Guru ਤਾਂ ਕਿਸੇ ਗਿਆਨ ਨਾਲ ਹੈ ਨਾ। ਕਿਹਾ ਜਾ ਗਿਆਨ ਹੈ, ਉਹ ਤੱਤ ਵਿਚਾਰ ਹੈ। ਤੱਤ ਵਿਚਾਰ ਕਹੈ ਜਨ ਸਾਚਾ। ਤੱਤ ਵਿਚਾਰ ਕੌਣ ਕਹੂਗਾ? ਆਹੀ ਗੱਲ ਕਬੀਰ ਦੀ ਵੀ ਗਾਹਾਂ ਵਿਆਖਿਆ ਕੀਤੀ ਹੈ Guru Nanak ਨੇ, ਸਿੱਧਾ ਨਾਲ ਗੱਲ ਕਰਦੇ ਸੀ। ਕਹਿੰਦੇ ਤੱਤ ਵਿਚਾਰ ਕਹੈ ਜਨ ਸਾਚਾ, ਜਨਮ ਮਰੇ ਸੋ ਕਾਚੋ ਕਾਚਾ।
ਸਾਚਾ।
ਕੱਚੇ ਤਾਂ ਜਨਮ ਦੇ ਮਰਦੇ ਹੋਣਗੇ। ਇਹ ਸਾਰੇ ਵਿਦਵਾਨ ਜੰਮਣ ਮਰਨ ਵਾਲੇ ਨੇ, ਕਿਹੜਾ ਇਹਨਾਂ ਦੇ ਵਿੱਚੋਂ ਮੁਕਤੀ ਦੱਸਣ ਮੈਨੂੰ ਕਿਵੇਂ ਪ੍ਰਾਪਤ ਕੀਤੀ ਹੈ ਕਿਸੇ ਨੇ? ਇਹਨਾਂ ਨੇ ਕਿਸੇ ਨੇ ਕੀਤੀ ਹੈ ਤਾਂ ਦੱਸੇ। ਨਹੀਂ ਬੈਠੇ ਰਹਿਣ, ਪਹਿਲਾਂ ਕਿਸੇ ਟਿਕਾਣੇ ਪਹੁੰਚਦਾ ਜਾਣ, ਫਿਰ ਗੱਲ ਕਰ ਲੈਣ। ਇੱਕ ਬੰਦਾ ਦੱਸੇ ਜਿਹਦਾ ਮਨ ਜਿੱਤਿਆ ਹੈ ਇਹਨਾਂ ਚੋਂ ਆਪਣਾ। ਪੱਲੇ ਕੁਛ ਹੈ ਨਹੀਂ, ਲੈਣ ਨਹੀਂ ਦੇਣ ਨਹੀਂ, ਮੈਂ ਰੌਲਾ ਪਾਈ ਜਾਂਦੇ। ਦਿਖਾਓ ਵੀ ਕੀ ਹੈ ਪੱਲੇ ਤੁਹਾਡੇ। ਹਾਂਜੀ।
ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ।
ਅਪ ਤੇਜ ਬਾਏ ਪ੍ਰਿਥਵੀ ਆਕਾਸ਼। ਅੱਗ, ਹਵਾ, ਪਾਣੀ, ਪ੍ਰਿਥਵੀ, ਆਕਾਸ਼, ਚਾਰ ਤੱਤ ਨੇ, ਪੰਜ।